ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਗਲਵਾਰ ਦੇ ਸਾਡੇ ਸੈਸ਼ਨ ਦੇ ਵਿੱਚ ਇਕੱਠੇ ਹੋਏ ਸਾਰੇ ਭੈਣ ਭਰਾਵਾਂ ਨੂੰ ਜੀ ਆਇਆਂ ਨੂੰ। ਜਿਵੇਂ ਕਿ ਸਭ ਜਾਣੇ ਹਮੇਸ਼ਾ ਹੀ ਜਾਣਦੇ ਹੀ ਨੇ ਕਿ ਮੰਗਲਵਾਰ ਵਾਲੇ ਦਿਨ ਸਾਰੇ ਜਾਣੇ ਅਸੀਂ ਭੈਣ ਭਰਾ ਮਿਲ ਕੇ ਕੋਈ ਨਾ ਕੋਈ ਸ਼ਬਦ ਦੀ ਵਿਚਾਰ ਜਿਹੜੀ ਆ ਉਹ ਕਰਦੇ ਆ। ਪਿਛਲੇ ਹਫਤੇ ਸਾਡੇ ਵੱਡੇ ਵੀਰ ਮੇਜਰ ਜਨਰਲ MP Singh ji ਨੇ ਵਿਚਾਰ ਦਿੱਤੇ ਸੀ ਨਾਮ ਦੇ ਬਾਰੇ। ਸੋ ਅੱਜ ਦਾ ਜਿਹੜਾ ਦਿਨ ਹੈ, ਅੱਜ ਦੇ ਮੰਗਲਵਾਰ ਸਾਡੇ ਵੀਰ ਜੀ, ਵੀਰ ਗੁਰਮੇਲ ਸਿੰਘ ਜੀ ਵਿਚਾਰ ਦੇਣਗੇ ਸਹਿਲਾ ਮਰਨਾ। ਇਹ ਹੁਣ ਵੀਰ ਜੀ ਸਾਨੂੰ ਸਮਝਾਉਣਗੇ ਕਿ ਸਹਿਲਾ ਮਰਨਾ ਕਿਹਨੂੰ ਆਖਿਆ ਜਾਂਦਾ ਹੈ, ਆਤਮਕ ਮੌਤ ਜਾਂ ਸਰੀਰਕ ਮੌਤ, ਤੇ ਕਿਸ ਮੌਤ ਦੇ ਬਾਰੇ ਵੀਰ ਜੀ ਜਿਹੜੀ ਗੱਲ ਕਰਨਗੇ। ਨਾਲ ਵੀਰ ਜੀ ਬਿਹਾਗੜੇ ਦੀ ਜਿਹੜੀ ਵਾਰ ਦੇ ਵਿੱਚ ਸ਼ਬਦ ਹੈਗਾ ਏ, ਉਹ ਸ਼ਬਦ ਦੇ ਨਾਲ ਲੈਣਗੇ, ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਉਹਦੇ ਨਾਲ ਹੀ ਬਾਬਾ ਕਬੀਰ ਜੀ ਦਾ ਇੱਕ ਸ਼ਲੋਕ ਹੈ। ਸੋ ਵੀਰ ਜੀ ਜਿਸ ਤਰ੍ਹਾਂ ਵੀ ਸਮਝਾਉਣ ਸਾਨੂੰ, ਅਸੀਂ ਇਹ ਸਮਝਣਾ ਚਾਹੁੰਦੇ ਹਾਂ ਕਿ ਸਹਿਲਾ ਮਰਨਾ ਕੀ ਹੈ, ਆਤਮਕ ਮੌਤ ਜਿਹੜੀ ਅਸੀਂ ਰੋਜ਼ ਮਰਦੇ ਹਾਂ, ਇੱਕ ਤੇ ਸਰੀਰਕ ਮੌਤ ਹੈ, ਇੱਕ ਜਿਹੜੀ ਆਤਮਕ ਮੌਤ ਅਸੀਂ ਡੇਲੀ ਪਲ ਪਲ ਮਰਦੇ ਹਾਂ, ਉਹਦੇ ਬਾਰੇ, ਉਹਦੇ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਮੈਨੂੰ ਲੱਗਦਾ ਹੈ ਕਿ ਸ਼ਾਇਦ ਵੀਰ ਜੀ ਇਹਦੇ ਬਾਰੇ ਹੀ ਗੱਲ ਕਰਨੀ ਚਾਹਣਗੇ ਕਿ ਆਤਮਕ ਮੌਤ ਜਿਹੜੀ ਅਸੀਂ ਪਲ ਪਲ ਮਰਦੇ ਹਾਂ, ਉਹਦੇ ਤੋਂ ਕਿਵੇਂ ਬਚਣਾ ਹੈ, ਜਾਂ ਜਿਵੇਂ ਵੀ ਵੀਰ ਜੀ ਸਮਝਾਉਣ। ਸੋ ਅਸੀਂ ਵੀਰ ਜੀ ਨੂੰ ਸਮਝ ਕੇ ਤੇ ਫੇਰ ਜਿਹੜੇ ਵਿਚਾਰ ਆ ਜਾਂ ਕੋਈ ਸਵਾਲ ਆ, ਉਹ ਵੀਰ ਜੀ ਦੇ ਨਾਲ ਅਸੀਂ ਸਾਂਝਾ ਕਰ ਸਕਦੇ ਹਾਂ। ਸੋ ਵੀਰ ਜੀ, ਓਵਰ ਟੂ you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਸੂਝਵਾਨ ਬੈਠੇ ਹੋ, ਸਵਾਲ ਤਾਂ ਮੈਂ ਕੋਈ ਆਨਸਰ ਨਹੀਂ ਦੇ ਸਕਾਂਗਾ, ਉਹਦੇ ਬਾਰੇ ਤੁਸੀਂ ਹੋ ਸਾਡੇ ਹੈੱਡ ਮਾਸਟਰ, ਠੀਕ ਹੈ, ਜਵਾਬ ਦੇਣ ਵਾਸਤੇ। ਮਹਲਾ ਤੀਜਾ। ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਜੇ ਕਰ ਸਾਹਿਬ ਮਨੋ ਨ ਵਿਸਰੈ, ਤਾਂ ਸਹਿਲਾ ਮਰਣਾ ਹੋਏ। ਮਰਣੇ ਤੇ ਜਗਤ ਡਰੇ, ਜੀਵਿਆਂ ਲੋਣੇ ਸਭ ਕੋਏ। ਗੁਰ ਪ੍ਰਸਾਦਿ ਜੀਵਤ ਮਰੇ, ਹੁਕਮੈ ਬੂਝੈ ਸੋਏ। ਨਾਨਕ ਐਸੀ ਮਰਨੀ ਜੋ ਮਰੈ, ਤਾਂ ਸਦ ਜੀਵਨ ਹੋਏ। ਨਾਨਕ ਐਸੀ ਮਰਨੀ ਜੋ ਮਰੈ, ਤਾਂ ਸਦ ਜੀਵਨ ਹੋਏ।
ਸੰਗਤ ਜੀ, ਜਦ ਪਿਛਲੀ ਕਲਾਸ 'ਚ ਨਾਮ ਦੇ ਬਾਰੇ ਐਮਪੀ ਸਿੰਘ ਜੀ, ਵੀਰ ਐਮਪੀ ਸਿੰਘ ਜੀ ਕਰ ਰਹੇ ਸੀ ਡਿਸਕਸ, ਉਸ ਬਾਅਦ ਜਦ ਸਮਰਾਈਜ਼ ਕਰ ਰਹੇ ਸੀ ਭੈਣ ਜੀ, ਉਹਨਾਂ ਇਹ ਸ਼ਲੋਕ ਉਸ ਦਿਨ ਉਚਾਰਿਆ ਸੀਗਾ। ਉਹ ਸ਼ਲੋਕ ਜਦ ਉਚਾਰਿਆ ਤਾਂ ਮੇਰੇ ਦਿਮਾਗ 'ਚ ਇੱਕਦਮ ਆਇਆ ਕਿ 71 ਸਾਲ ਦਾ ਤੂੰ ਹੋ ਗਿਆ, ਕਿ ਤੂੰ ਕੀ ਕੀਤਾ ਹੈ ਕਿ ਜਿਹਦੇ ਤੇਰੀ ਸੁਖਾਲੀ ਮੌਤ ਹੋ ਸਕੇ। ਇਹ ਵਿਚਾਰ ਸੋਚਦੇ ਸੋਚਦੇ ਫਿਰ ਜੋ ਮੇਰੇ ਮਨ 'ਚ ਆਇਆ, ਜੋ ਗੁਰਬਾਣੀ ਦੀ ਸੇਧ 'ਚ ਮੈਨੂੰ ਸਮਝ ਆਇਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਜਿੱਦਾਂ ਭੈਣ ਜੀ ਹੁਣੀਂ ਦੱਸਦੇ ਸੀ ਕਿ ਸਰੀਰਕ ਮੌਤ, ਆਤਮਿਕ ਮੌਤ। ਸਰੀਰਕ ਅਤੇ ਆਤਮਿਕ ਦੋ ਮੌਤਾਂ ਦਾ ਜ਼ਿਕਰ ਸਾਡੇ ਗ੍ਰੰਥ ਸਾਹਿਬ 'ਚ। ਸਰੀਰਕ ਮੌਤ ਤਾਂ ਅਟਲ ਹੈ, ਉਹਨੂੰ ਤਾਂ ਅਸੀਂ ਰੋਕ ਨਹੀਂ ਸਕਦੇ। ਉਹ ਤਾਂ ਜਿਨ੍ਹਾਂ ਨੇ ਵਰ ਵੀ ਲੈ ਲਿਆ ਸੀ ਕਿ ਅਸੀਂ ਨਹੀਂ ਮਰ ਸਕਦੇ, ਮਰਾਂਗੇ, ਉਹ ਵੀ ਮਾਰੇ ਗਏ, ਉਹਨਾਂ ਨੂੰ ਰੋਕਣਾ ਤਾਂ ਮੁਸ਼ਕਲ ਹੈ। ਪਰ ਜਿਹੜੀ ਆਤਮਿਕ ਮੌਤ ਹੈ, ਜੋ ਇਹ ਪਲ ਪਲ ਵਿਕਾਰਾਂ ਕਰਕੇ ਮਰਦੇ ਹਾਂ, ਉਹ ਅਸੀਂ ਆਪ ਸਾਡੇ ਹੱਥ 'ਚ ਹੈ, ਉਹਨੂੰ ਆਪਣੇ ਵੱਸ 'ਚ ਕਰ ਸਕਦੇ। ਉਹਨੂੰ ਵੱਸ 'ਚ ਕਰਨ ਲਈ ਸਾਨੂੰ, ਪਰ ਅਸੀਂ ਉਹ 'ਚ ਇਹ ਵਿਕਾਰ 'ਚ ਪਏ ਕਿੱਦਾਂ ਆ ਗਏ? ਅਸੀਂ ਜਿਹੜਾ ਸਾਡਾ ਅਸਲੀ ਮਕਸਦ ਸੀ ਕਿ ਮਨੁੱਖਾ ਜਨਮ ਮਿਲਿਆ ਹੈ, ਰੱਬ ਨਾਲ ਇੱਕਮੁੱਖਤਾ ਕਰਨੀ ਹੈ, ਉਹ ਅਸੀਂ ਕਰਦੇ ਨਹੀਂ ਪਏ। ਤਾਂ ਅਸੀਂ ਖਾਣਾ ਪੀਣਾ, ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਅਸੀਂ ਸਾਰੇ ਅਸੀਂ ਇਸ ਖੇਡ 'ਚ ਪਏ ਹਾਂ। ਆਪਣੇ ਸਿਰਫ ਸਰੀਰਕ ਸੰਭਾਲ ਵਾਸਤੇ ਲੱਗੇ ਹੋਏ ਹਾਂ। ਸਰੀਰ ਨੂੰ ਸੰਭਾਲਣ ਵਾਸਤੇ ਜੋ ਵੀ ਅਸੀਂ ਕੁਝ ਕਰਨਾ ਕਰਦੇ ਹਾਂ, ਚਾਹੇ ਉਹ ਜਿੱਦਾਂ ਵੀ ਕਰਕੇ, ਚਾਹੇ ਚੰਗਾ ਮੰਦਾ ਕਰਕੇ ਅਸੀਂ ਉਹਨੂੰ ਸੰਭਾਲਣ ਦੀ ਕੋਸ਼ਿਸ਼ ਕਰਦੇ। ਜਿਹੜਾ ਅਸਲੀ ਮਕਸਦ ਸੀ, ਆਹਾਰ ਸਭ ਕਰਦਾ ਫਿਰੇ, ਆਹਾਰ ਇੱਕ ਨਾ ਹੋਏ, ਨਾਨਕ ਜਿਤ ਜਗ ਉਧਰੇ, ਵਿਰਲਾ ਬੂਝੇ ਕੋਏ। ਇਹ ਤਾਂ ਸ਼ਾਇਦ ਆਹਾਰ ਵਿੱਚ ਰਹਿ ਗਿਆ। ਜਿਹੜਾ ਆਹਾਰ ਅਸਲੀ ਸੀਗਾ, ਉਹ ਅਸੀਂ ਕਰ ਨਹੀਂ ਰਹੇ, ਸਿਰਫ ਆਪਣੇ ਸਰੀਰ ਨੂੰ ਪਾਲਣ ਵਾਸਤੇ ਹੀ ਆਹਾਰ ਕਰਦੇ ਜਾ ਰਹੇ ਹਾਂ। ਤੇ ਇਸ ਜਿਹੜੀ ਜੇ ਖੁਆਰੀ ਜੋ ਸਾਡੀ ਰੋਜ਼ ਵਿਕਾਰਾਂ ਕਰਕੇ ਸਾਡੇ ਅੰਦਰ ਆਂਦੀ ਹੈ, ਉਹ ਨਾਲ ਅਸੀਂ ਰੋਜ਼ ਆਤਮਿਕ ਮੌਤ ਮਰਦੇ ਜਾਂਦੇ। ਜਦ ਮਨ ਨੂੰ ਸਮਝ ਆਇਆ, ਜੀਵ ਹੋਰ ਸਾਰੇ ਉਦਮ ਕਰਦਾ ਹੈ, ਪਰ ਪ੍ਰਭੂ ਨੂੰ ਸਿਮਰਨ ਦਾ ਉਦਮ ਨਹੀਂ ਕਰਦਾ, ਜਿਸ ਰਾਹੀਂ ਵਿਕਾਰਾਂ ਤੋਂ ਬਚ ਸਕਦਾ ਹੈ। ਕੋਈ ਵਿਰਲਾ ਹੀ ਹੈ ਜੋ ਇਹ ਕਰਦਾ ਹੈ। ਜਦ ਮਨ ਨੂੰ ਸਮਝ ਆਇਆ ਕਿ ਅਸੀਂ ਖੁਆਰੀ 'ਚ ਫਸੇ ਪਏ ਹਾਂ, ਫਿਰ ਉਹ ਸਤਿਗੁਰੂ ਕੋਲ ਗਿਆ, ਸਤਿਗੁਰੂ ਅਰਦਾਸ ਕੀਤੀ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਈ। ਮੈਂ ਆਸਾ ਰੱਖੀ ਚਿਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀ। ਹੇ ਸਤਿਗੁਰੂ ਜੀ, ਮੈਂ ਕਈ ਚਿਰਾਂ ਤੋਂ ਵਿਕਾਰਾਂ ਰਾਹੀਂ ਆਤਮਿਕ ਮੌਤ ਤੇ ਮਰ ਰਿਹਾ ਸੀ। ਹੁਣ ਮੈਂ ਤੇਰੀ ਸ਼ਰਨ ਆਇਆ ਹਾਂ, ਮੇਰਾ ਇਹ ਦੁੱਖ ਦੂਰ ਕਰੋ। ਤੇ ਸਤਿਗੁਰੂ ਜੀ ਨੇ ਸਮਝਾਇਆ, ਜੇ ਤੂੰ ਸੁਖਾਲਾ ਮਰਨਾ ਚਾਹੁੰਦਾ ਉਹਦੀ ਤਾਂਘ ਹੈ, ਤੈਨੂੰ ਤਾਂ ਪ੍ਰਭੂ ਦੀ ਨੇੜਤਾ ਹੋਣੀ ਲਾਜ਼ਮੀ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਹੇ ਬੰਦੇ, ਜੇ ਤੂੰ ਪਹਿਲਾਂ ਹਉਮੈ ਮਮਤਾ ਤਿਆਗ ਕੇ ਅਤੇ ਸਵਾਰਥ ਭਰੀ ਜ਼ਿੰਦਗੀ ਤਾਂਘ ਛੱਡ ਕੇ ਸਭਨਾ ਦੀ ਧੂੜ ਹੋ ਜਾਏ, ਤਾਂ ਹੀ ਪਰਮਾਤਮਾ ਦੀ ਨੇੜਤਾ ਹਾਸਲ ਹੋ ਸਕਦੀ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸਬਦੇ ਭਾਵੇ ਕੋਈ। ਹੇ ਭਾਈ, ਗੁਰੂ ਦੇ ਸ਼ਬਦ ਵਿੱਚ ਜੁੜ ਕੇ, ਮੰਨ ਕੇ ਤੇ ਉਸ ਅਨੁਸਾਰ ਆਪਣਾ ਜੀਵਨ ਜੀ ਕੇ ਵਿਕਾਰਾਂ ਵੱਲੋਂ ਅਛੋਹ ਹੋ ਜਾਵੋ, ਫਿਰ ਸਦਾ ਲਈ ਆਤਮਿਕ ਜੀਵਨ ਜੀਂਦੇ ਰਹੋਗੇ। ਫਿਰ ਕਦੀ ਆਤਮਿਕ ਮੌਤ ਨੇੜੇ ਨਹੀਂ ਆਏਗੀ। ਜਿਹੜਾ ਵੀ ਮਨੁੱਖ ਗੁਰੂ ਦੇ ਸ਼ਬਦ ਦੁਆਰਾ ਹਰਿ ਨਾਮ ਪ੍ਰਾਪਤ ਕਰ ਲੈਂਦਾ ਹੈ, ਉਸ ਨੂੰ ਆਤਮਿਕ ਜੀਵਨ ਦੇਣ ਵਾਲਾ ਨਾਮ ਸਦਾ ਮਨ ਵਿੱਚ ਮਿੱਠਾ ਲੱਗਣ ਲੱਗ ਪੈਂਦਾ ਤੇ ਪਰਮਾਤਮਾ ਦੀ ਨੇੜਤਾ ਮਹਿਸੂਸ ਕਰਨ ਲੱਗ ਪੈਂਦਾ। ਤਾਂ ਕਬੀਰ ਜੀ ਵਾਂਗ ਕਬੀਰ ਜੀ ਆਪਣੇ ਕਹਿੰਦੇ, "ਮੋਹਿ ਮਰਨੇ ਕਾ ਚਾਉ ਹੈ, ਮਰੋਂ ਤੋ ਹਰ ਕੇ ਦਵਾਰ, ਮਤ ਹਰ ਪੂਛੇ ਕੌਣ ਹੈ, ਪਰਾ ਹਮਾਰੇ ਬਾਰ।" ਕਬੀਰ ਜੀ ਕਹਿੰਦੇ, ਮੈਨੂੰ ਮਰਨ ਦਾ ਚਾਅ ਪੈਦਾ ਹੋਇਆ। ਉਹ ਮਰਨ ਦਾ ਚਾਅ ਕਿਸ ਤਰ੍ਹਾਂ ਪੈਦਾ ਹੋਇਆ? ਮੈਂ ਹਰ ਦੇ ਦਵਾਰ 'ਚ ਜਾਣ, ਮਤਲਬ ਪ੍ਰਭੂ ਦੇ ਗੁਣਾਂ ਨੂੰ ਅਪਣਾ ਕੇ, ਆਪਣੇ ਵਿਕਾਰ ਸਾਰੇ ਦੂਰ ਕਰਕੇ, ਜਿਹੜਾ ਅਸੀਂ ਦੇਹ ਅਧਿਆਸ ਫਸੇ ਪਏ, ਆਪਣੀ ਸਰੀਰ ਜਿਹੜੀ ਸਾਡੀ ਜੀਵ ਆਤਮਾ ਹੈ, ਉਹ ਸਿਰਫ ਦੇਹ ਅਧਿਆਸ ਫਸੀ ਪਈ। ਸਾਰੀ ਇੰਦਰੀਆਂ ਦੇ ਵੱਸ ਹੈਗੀ ਹੈ, ਇੰਦਰੀਆਂ ਕੋਲੋਂ ਆਪਣੇ ਸੁੱਖ ਹਾਸਲ ਕਰੀ ਜਾ ਰਹੀ ਹੈ, ਰੱਬ ਨੂੰ ਭੁੱਲੀ ਬੈਠੀ। ਉਹ ਸਾਰਾ ਤਿਆਗ ਕੇ ਜਦ ਹੌਲੀ ਹੌਲੀ ਸਾਰੇ ਗੁਣ ਆਉਂਦੇ ਜਾਣਗੇ, ਫਿਰ ਹੌਲੀ ਹੌਲੀ ਜੀਵ ਆਤਮਾ ਔਗਣਾਂ ਨੂੰ ਛੱਡਦੀ ਛੱਡਦੀ ਦੇਹ ਅਧਿਆਸ ਵੀ ਛੁੱਟ ਜਾਏਗੀ। ਜਿਹੜਾ ਇਹ ਮਨੁੱਖ ਗੁਰੂ ਸਾਹਿਬ ਦੁਆਰਾ ਇਹ ਨਾਮ ਪ੍ਰਾਪਤ ਕਰ ਲੈਂਦਾ ਹੈ, ਉਸ ਨੂੰ ਆਤਮਿਕ ਜੀਵਨ ਦੇਣ ਵਾਲਾ ਨਾਮ ਸਦਾ ਮਨ ਵਿੱਚ ਮਿੱਠਾ ਲੱਗਣ ਲੱਗ ਪੈਂਦਾ ਹੈ, ਪਰਮਾਤਮਾ ਦੀ ਨੇੜਤਾ ਮਹਿਸੂਸ ਕਰਨ ਲੱਗ ਪੈਂਦਾ ਹੈ। ਫਿਰ ਸਾਡੇ ਸਤਿਗੁਰੂ ਜੀ ਦੱਸਦੇ ਨੇ, ਅੱਖੀਂ ਬਾਝੋਂ ਵੇਖਣਾ, ਵਿਣ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਵਿਣ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ, ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤੋ ਖਸਮੇ ਮਿਲਣਾ। ਇਹ ਜਿਹੜੀ ਅਵਸਥਾ ਅਸੀਂ ਹੌਲੀ ਹੌਲੀ ਅਸੀਂ ਲਿਆ ਸਕਦੇ ਹਾਂ ਆਪਣੀ ਨੂੰ। ਇਹ ਲਿਆ ਕੇ ਜਦ ਅਸੀਂ ਆਪਣੇ ਵਿਕਾਰ, ਹਰ ਸਾਡਾ ਇੰਦਰਾ ਵਿਕਾਰਾਂ ਤੋਂ ਹਟ ਜਾਏਗਾ, ਇੰਦਰੀਆਂ ਸਾਰੀਆਂ, ਹੌਲੀ ਹੌਲੀ ਫਿਰ ਸਾਡੀ ਜੀਵ ਆਤਮਾ ਬਿਲਕੁਲ ਦੇਹ ਆਸ ਤੋਂ ਬਚ ਜਾਏਗੀ।
ਹੁਣ ਇਹ ਜਿਹੜੀ ਸਹਿਲਾ ਮੌਤ, ਮੈਂ ਸੋਚਿਆ ਸਹਿਲਾ ਮੌਤ ਜਿਹੜੀ ਸੁਖਾਲੀ ਮੌਤ ਹੈ, ਅਸੀਂ ਆਪਣੀ ਹਿਸਟਰੀ 'ਚ ਦੇਖਦੇ ਹਾਂ ਕਿ ਗੁਰੂ ਅਰਜਨ ਦੇਵ ਜੀ ਤੱਤੀ ਤਵੇ ਬੈਠੇ, ਵਾਰੇ ਵੀ ਗਏ, ਹੈਂ, ਔਰ ਰੇਤਾ ਵੀ ਪਈ ਸਿਰ ਤੇ, ਹੋਰ ਵੀ ਬੜੇ ਸ਼ਹੀਦ ਸਾਰੇ ਹੋਏ, ਹੈਂ, ਕੋਈ ਆਰੇ ਨਾਲ ਕੱਟਿਆ ਗਿਆ, ਕੋਈ ਦੇਗ 'ਚ ਉਬਾਲਿਆ ਗਿਆ। ਗੁਰੂ ਤੇਗ ਬਹਾਦਰ ਜੀ ਸਿਰ ਕਲਮ ਕਰ ਬੈਠੇ, ਕਰਵਾ ਬੈਠੇ। ਉਹ ਸਭ ਮੇਨ ਚੀਜ਼ ਸਭ ਤੋਂ ਛੋਟੀ ਛੋਟੀ ਜਿੰਦਾਂ, ਜ਼ੋਰਾਵਰ ਸਿੰਘ, ਫਤਿਹ ਸਿੰਘ ਜੀ, ਉਹ ਵੀ ਜਵਾਬ ਚੁਣੇ ਗਏ, ਹੈਂ। ਔਰ ਇੱਕ ਸਭ ਤੋਂ ਵੱਡੀ ਉਮਰ ਦਾ ਭਾਈ ਮਨੀ ਸਿੰਘ, ਉਹ ਆਪਣਾ ਬੰਦ ਬੰਦ ਕਟਵਾਇਆ ਉਹਨਾਂ ਨੇ। ਤਾਂ ਇਹਨਾਂ ਬਾਰੇ ਮੈਂ ਸੋਚ ਰਿਹਾ ਸੀਗਾ ਵੀ ਇਹ ਸਭ ਕਿੱਦਾਂ ਕਰਦੇ ਰਹੇ। ਤੇ ਬਲਕਿ ਮਨੀ ਸਿੰਘ ਨੇ ਕਿਹਾ ਕਿ ਤੈਨੂੰ ਬੰਦ ਬੰਦ ਕੱਟਣਾ ਆਉਂਦਾ ਹੀ ਨਹੀਂ, ਏਦਾਂ ਕਰ, ਜਿੱਦਾਂ ਕਰ, ਏਦਾਂ ਕੱਟ। ਔਰ ਮੈਂ ਸੋਚਿਆ ਜਦੋਂ ਕੱਟ ਰਹੇ ਹੋਣਗੇ, ਸਾਡੇ ਤਾਂ ਹਲਕਾ ਜਿਹਾ ਕੱਟ ਲੱਗ ਜਾਏ ਤਾਂ ਅਸੀਂ ਰੌਲੀ ਪਾਉਣਾ ਸ਼ੁਰੂ ਕਰ ਦਿੰਦੇ ਹਾਂ। ਤਾਂ ਕਿਸ ਤਰ੍ਹਾਂ ਉਹ ਆਪਣਾ ਆਰਾਮ ਨਾਲ ਬੈਠੇ, ਕਟਵਾਏ ਜਾ ਰਹੇ, ਮੁਸਕਰਾ ਰਹੇ, ਤੇਰਾ ਭਾਣਾ ਮਿੱਠਾ ਲੱਗੇ ਮੰਨੀ ਜਾ ਰਹੇ। ਇਹ ਜਿਹੜੀ ਅਵਸਥਾ ਹੈ, ਇਹ ਮੇਨ ਅਵਸਥਾ ਹੈ ਜਿਹਦੇ ਅਸੀਂ ਆਤਮ ਮੌਤ ਤੋਂ ਬਚ ਕੇ ਸਕਦੇ। ਇਹ ਤਾਂ ਹੀ ਹੋਏਗੀ ਜਦ ਅਸੀਂ ਗੁਰੂ ਦੇ, ਗੁਰੂ ਪ੍ਰਸਾਦੀ ਜੀਵਤ ਮਰੇ, ਹੁਕਮੈ ਬੂਝੇ ਸੋਏ, ਨਾਨਕ ਐਸੀ ਮਰਨੀ ਜੋ ਮਰੇ, ਤਾ ਸਦ ਜੀਵਨ ਹੋਏ। ਗੁਰੂ ਦੀ ਕਿਰਪਾ ਦੁਆਰਾ ਜੇ ਇਹਨਾਂ ਸਭਨਾਂ ਨੇ, ਇਹ ਸਾਰਿਆਂ ਨੇ ਆਪਣੀ ਜੋ ਹਉਮੈ ਮਾਰ ਕੇ, ਪਰਮਾਤਮਾ ਦੀ ਰਜ਼ਾ ਨੂੰ ਸਮਝ ਕੇ ਜਿਉਣਾ ਸੀ, ਜਿਉਂਦਾ ਕੀਤਾ ਸੀਗਾ, ਤਾਂ ਉਹ ਐਸੇ ਆਸਾਨੀ ਨਾਲ ਮਰ ਸਕੇ, ਇਹ ਜਿਹੜੀ ਸੁਖਾਲੀ ਮੌਤ ਮਰ ਸਕੇ। ਮੈਨੂੰ ਇੱਕ ਪਤਾ ਨਹੀਂ ਸ਼ਾਇਦ ਫਰੀਦ ਜੀ ਦੀ ਹੈ ਕਥਾ ਜਾਂ ਭੈਣ ਜੀ ਦੱਸਣਗੇ ਕਿ ਉਹ ਸਿੱਖ ਨੇ ਪੁੱਛਿਆ ਕਿ ਇਹ ਪੋਸੀਬਲ ਹੈ ਕਿ ਇੰਨੇ ਦੁੱਖ ਸਹਿ ਕੇ ਬੰਦਾ ਆਰਾਮ ਨਾਲ ਬੈਠਾ ਰਹੇ? ਉਹਨਾਂ ਕਿਹਾ, ਹਾਂ, ਪੋਸੀਬਲ ਹੈ। ਉਹਨਾਂ ਨੇ ਇੱਕ ਉਹ ਨਾਰੀਅਲ ਦਿੱਤਾ ਹਰਾ ਪਹਿਲਾਂ ਕਿ ਜਾ ਇਹ 'ਚੋਂ ਗਰੀ ਕੱਢ ਕੇ ਲਿਆ। ਕਹਿੰਦਾ, ਇਹ ਤਾਂ ਹਰੀ ਗਰੀ ਤਾਂ ਨਿਕਲ ਨਹੀਂ ਸਕਦੀ, ਇਹ ਤਾਂ ਅੰਦਰ ਪਾਣੀ ਹੈ, ਗਰੀ ਨਾਲ ਚਿਪਕੀ ਪਈ ਹੈ। ਫਿਰ ਦੂਜਾ ਨਾਰੀਅਲ ਦਿੱਤਾ, ਜਿਹਦੇ ਤੋਂ ਸੁੱਕਿਆ ਪਿਆ ਸੀ। ਫਿਰ ਉਹ 'ਚੋਂ ਗਰੀ, ਕਹਾ, ਇਹ ਤਾਂ ਨਿਕਲ ਜਾਏਗੀ ਗਰੀ ਪੂਰੀ। ਤਾਂ ਕਹਿੰਦੇ ਇਹੀ ਜੀਵਨ ਹੈਗਾ। ਜਦ ਅਸੀਂ ਦੇਹ ਅਧਿਆਸ ਫਸੇ ਰਹਿੰਦੇ ਹਾਂ, ਸਾਡੀ ਜੀਵ ਆਤਮਾ ਉਹ ਸਾਡੇ ਸਰੀਰ ਨਾਲ ਚਿਪਕੀ ਰਹਿੰਦੀ। ਜਦ ਅਸੀਂ ਇਹ ਵਿਕਾਰਾਂ ਤੋਂ ਹਟ ਕੇ ਗੁਣ ਲੈ ਲੈਂਦੇ ਹਾਂ, ਤਾਂ ਉਹ ਫਿਰ ਹੌਲੀ ਹੌਲੀ ਆਤਮਾ ਸਾਡੀ ਇਹ ਨਾਰੀਅਲ ਵਾਂਗੂ ਅਲੱਗ ਹੋ ਜਾਂਦੀ। ਫਿਰ ਉਹ ਤੇ ਭਾਵੇਂ ਕੁਛ ਵੀ ਦੁੱਖ ਆਉਂਦਾ ਰਹੇ, ਕੁਛ ਵੀ ਕਰਦੇ ਰਹੋ, ਉਹਨੂੰ ਕੋਈ ਕਸ਼ਟ ਨਹੀਂ ਹੁੰਦਾ। ਮੈਂ ਇਹੀ ਬਹੁਤ ਬੈਠੇ ਬੈਠੇ ਸੋਚਦਾ ਰਿਹਾ ਉਸ ਦਿਨ ਕਿ ਇਹ ਅਸੀਂ ਕਦੇ ਅਚੀਵ ਕੀਤਾ ਨਹੀਂ ਕੀਤਾ। ਮੈਂ ਇਹ ਜੋ ਮੇਰੇ ਦਿਮਾਗ 'ਚ ਆਇਆ ਮੈਂ ਦੱਸਤਾ। ਵਾਹਿਗੁਰੂ ਜੀ ਮਿਹਰ ਕਰਨ, ਸਾਨੂੰ ਵੀ ਇਹ ਅਵਸਥਾ ਕਿਤੇ ਪ੍ਰਾਪਤ ਹੋ ਜਾਏ, ਤਾਂ ਅਸੀਂ ਵੀ ਕਿਤੇ ਸੁਖਾਲੀ ਮੌਤ ਮਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮੇਰੀ ਆਪਣੀ ਵਿਅਥਾ ਜੋ ਮੈਂ ਆਪ ਸੋਚੀ।
ਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਤੁਸੀਂ ਭਿੱਜ ਕੇ ਜਿਹੜੀ ਆ ਉਹ ਚੀਜ਼ ਬਿਆਨ ਕੀਤੀ ਹੈ। ਇਹਦੇ ਵਿੱਚ ਇਹ ਜਿਹੜਾ ਸ਼ਬਦ ਆ, ਇਹ ਸ਼ਬਦ ਸ਼ੁਰੂ ਹੋਣ ਤੋਂ ਪਹਿਲਾਂ ਭਗਤ ਕਬੀਰ ਜੀ ਦਾ ਸ਼ਲੋਕ ਆ ਜਿਹੜਾ ਆਂਦਾ ਹੈ, ਕਬੀਰ ਮਰਤਾ ਮਰਤਾ ਜਗ ਮੁਆ ਮਰ ਭੀ ਨਾ ਜਾਣੇ ਕੋਏ। ਉਹ ਵਾਲਾ ਸ਼ਲੋਕ ਆਉਂਦਾ ਹੈ। ਉਸ ਸ਼ਲੋਕ ਨੂੰ ਤੇ ਜਦੋਂ ਅਸੀਂ ਇਸ ਸ਼ਬਦ ਨੂੰ ਜੋੜ ਕੇ ਦੇਖਦੇ ਹਾਂ ਤੇ ਉਹ ਸ਼ਲੋਕ ਦੋ ਵਾਰੀ ਆਉਂਦਾ ਹੈ। ਇੱਕ ਵਾਰੀ ਜਦੋਂ ਭਗਤ ਕਬੀਰ ਜੀ ਦੇ ਸ਼ਲੋਕ ਆਉਂਦੇ ਆ, 1365 ਨੰਬਰ ਅੰਕ ਤੇ ਉਹ ਸ਼ਲੋਕ ਆਉਂਦਾ ਹੈ, 28 ਨੰਬਰ ਸ਼ਲੋਕ ਆਉਂਦਾ ਹੈ, 26, 27 ਜਾਂ 28, ਇਸ 28 ਨੰਬਰ ਹੀ ਹੈ ਮੇਰੇ ਖਿਆਲ ਸ਼ਲੋਕ। ਉਸ ਸ਼ਲੋਕ ਤੋਂ ਪਹਿਲਾਂ ਇੱਕ ਸ਼ਲੋਕ ਆਉਂਦਾ ਹੈ, ਕਬੀਰ ਇਹ ਤਨ ਜਾਏਗਾ, ਸਕੋ ਤਾਂ ਲੇਹੁ ਬਹੋਰ। ਯਾਨੀ ਉਹ ਸਾਰੀ ਅਵਸਥਾ ਜਿਹੜੀ ਆ ਉਹ ਬਾਬਾ ਕਬੀਰ ਜੀ ਨੇ ਬਿਆਨ ਕੀਤੀ ਆ ਵੀ ਬੰਦਾ ਆਪਣੇ ਹੰਕਾਰ ਦੇ ਵਿੱਚ ਮੱਤਿਆ ਹੋਇਆ ਰਹਿੰਦਾ ਹੈ। ਮੇਰੇ ਵਿੱਚ ਤਾਕਤ ਆ, ਮੈਂ ਆਹ ਕਰ ਦੂੰ, ਮੈਂ ਇੰਜ ਕਰ ਦੂੰ, ਮੈਂ ਇਸ ਤਰ੍ਹਾਂ ਕਰ ਦੂੰ, ਮੈਂ ਇੰਜ ਕਰ ਦੂੰ। ਬਾਬਾ ਕਬੀਰ ਜੀ ਨੇ ਉਹਨਾਂ ਸ਼ਲੋਕਾਂ ਦੇ ਵਿੱਚ ਸਮਝਾਇਆ ਹੈ ਕਿ ਇਹ ਤਨ ਜਾਏਗਾ, ਸਕੋ ਤਾਂ ਲੇਹੁ ਬਹੋਰ। ਤੂੰ ਇੰਨੀਆਂ ਗੱਲਾਂ ਕਰਦਾ ਏਂ, ਆਪਣੇ ਹੰਕਾਰ ਦੇ ਵਿੱਚ ਬੰਦੇ ਨੂੰ ਕਿਹਾ ਕਿ ਤੂੰ ਇੰਨਾ ਮੱਤਿਆ ਫਿਰਦਾ ਏਂ, ਸਕੋ ਹੈਗੀ ਤੇਰੇ ਵਿੱਚ ਹਿੰਮਤ, ਤੇਰੇ ਵਿੱਚ ਉਹ ਤਾਕਤ ਹੈਗੀ ਹੈ? ਜੇ ਤਾਕਤ ਹੈਗੀ ਆ ਤਾਂ ਰੋਕ ਕੇ ਦਿਖਾ ਜਿਸ ਦਿਨ ਇਹ ਸਰੀਰ ਨੂੰ ਬੁਲਾਵਾ ਆ ਗਿਆ। ਤੇਰੀ ਕੀ ਪਾਇਆ ਹੈ ਕਿ ਤੂੰ ਰੋਕ ਸਕੇਂ ਵੀ ਮੈਂ ਇਸ ਸਰੀਰ ਨੂੰ ਜਾਣ ਤੋਂ ਰੋਕ ਨਹੀਂ ਸਕਦਾ। ਨਾਂਗੇ ਪਾਂਵ ਤੇ ਗਏ ਜਿਨਕੇ ਲੱਖ ਕਰੋੜ। ਨੰਗੇ ਪੈਰੀਂ, ਇੱਥੇ ਨੰਗੇ ਪੈਰੀਂ ਨਾਂਗੇ ਪਾਂਵ ਦਾ ਭਾਵ ਆ, ਕਈ ਵਾਰੀ ਬਾਹਰ ਕੋਈ ਝਗੜਾ ਜਾਂ ਕੋਈ ਚੀਜ਼, ਕੋਈ ਗੱਲਬਾਤ ਇੰਜ ਹੁੰਦੀ ਹੋਵੇ ਨਾ, ਤੇ ਬੰਦਾ ਲੰਮੇ ਪਿਆ ਹੋਵੇ ਮੰਜੇ ਤੇ, ਹਫੜਾ ਦਫੜੀ ਨਾਲ ਉੱਠਦਾ, ਜੁੱਤੀ ਪਾਉਣ ਦਾ ਵੀ ਚੇਤਾ ਨਹੀਂ ਰਹਿੰਦਾ ਕਿ ਬੰਦਾ ਕਿ ਬਾਹਰ ਜਾ ਕੇ ਮੈਂ ਇੱਕ ਵਾਰੀ ਵੇਖਾਂ ਵੀ ਕੀ ਹੋਇਆ, ਕਾਹਦਾ ਰੌਲਾ ਪੈ ਰਿਹਾ। ਨਾਂਗੇ ਪਾਂਵ, ਨੰਗੇ ਪੈਰ, ਜੁੱਤੀ ਪਾਉਣ ਦਾ ਵੀ ਚੇਤਾ ਨਹੀਂ। ਜਿੱਦਣ ਬੁਲਾਵਾ ਆਇਆ ਨਾ, ਨਾਂਗੇ ਪਾਂਵ ਜਿਨਕੇ ਤਿਨਕੇ, ਉਹ ਇਸ ਤਰ੍ਹਾਂ ਹੀ ਸਮਾਂ, ਨਾਂਗੇ ਪਾਂਵ ਦਾ ਮਤਲਬ ਵੀ ਮੌਕਾ ਨਹੀਂ ਮਿਲਣਾ। ਜਿੰਨੇ ਲੱਖਾਂ ਕਰੋੜਾਂ ਤ੍ਰਿਸ਼ਨਾਲੂ ਬਿਰਤੀ ਦੇ ਨਾਲ ਜੋੜੇ ਆ ਨਾ, ਵਕਤ ਸੰਭਾਲਣ ਦਾ ਛੱਡੋ, ਆਪਣੇ ਲਾਗੇ ਕਿਸੇ ਨੂੰ, ਆਪਣੇ ਪਰਿਵਾਰ ਨੂੰ ਦੱਸਣ ਦਾ ਵੀ ਮੌਕਾ ਨਹੀਂ ਮਿਲਣਾ ਵੀ ਇਹਦੇ ਕੋਲੋਂ ਲੈਣੇ ਆ ਤਾਂ ਇਹਨੂੰ ਦੇਣੇ ਆ। ਇਸ ਤਰ੍ਹਾਂ ਹੀ ਤੁਰ ਪੈਣਾ। ਨਾਂਗੇ ਪਾਂਵ ਦਾ ਮਤਲਬ ਉੱਥੇ ਇਹ ਆ, ਜਿਹੜੇ ਲੱਖਾਂ ਕਰੋੜਾਂ ਜੋੜੇ ਆ ਨਾ, ਜੇ ਅਸੀਂ ਧੋਖੇਬਾਜ਼ੀਆਂ ਨਾਲ, ਹਰ ਚੀਜ਼ ਦੇ ਨਾਲ ਜਿਹੜੇ ਬੰਦਾ ਕਰਦਾ ਏ, ਜੋੜਦਾ ਏ, ਉਹਨੂੰ ਮੁੜ ਕੇ ਕਹਿੰਦੇ ਨਾ ਕਈ ਵਾਰੀ ਵੀ ਫਲਾਣੀ ਜਗ੍ਹਾ ਤੋਂ ਜ਼ਮੀਨ ਪੁੱਟੀ, ਉਹਦੇ ਚੋਂ ਚਾਂਦੀ ਦੇ ਸਿੱਕੇ ਨਿਕਲੇ, ਫਲਾਣੀ ਜਗ੍ਹਾ ਤੋਂ ਤਾਂਬੇ ਦੇ ਨਿਕਲੇ। ਉਹਦਾ ਮਤਲਬ ਇਹ ਹੈ, ਸਿੱਕੇ ਇੰਜ ਨਹੀਂ ਨਿਕਲਦੇ। ਉਹ ਕਿਸੇ ਕੰਜੂਸ ਬੰਦੇ ਨੇ ਜੋੜੇ ਵੀ ਜਦੋਂ ਮੌਕਾ ਆਊਗਾ ਮੈਂ ਵਰਤ ਲਊਂਗਾ, ਪਰਿਵਾਰ ਨੂੰ ਨਹੀਂ ਦੱਸਣਾ।
ਉਹ ਜਦੋਂ ਬੁਲਾਵਾ ਆ ਗਿਆ ਤੇ ਪਰਿਵਾਰ ਨੂੰ ਦੱਸਣ ਦਾ ਮੌਕਾ ਹੀ ਨਹੀਂ ਮਿਲਿਆ, ਉੱਥੇ ਦੇ ਉੱਥੇ ਹੀ ਦੱਬੇ ਰਹਿ ਗਏ। ਫਿਰ ਲੱਖਾਂ, ਸੌਵਾਂ, ਹਜ਼ਾਰਾਂ ਸਾਲਾਂ ਬਾਅਦ ਜਦੋਂ ਕਿਸੇ ਜ਼ਮੀਨ ਪੁੱਟੀ, ਉਹ ਕਰੰਸੀ ਵੀ ਉਹ ਨਹੀਂ ਰਹਿ ਗਈ। ਤੇ ਉਹਨਾਂ ਨੂੰ ਫਿਰ ਆਪਾਂ ਕਹਿੰਦੇ, ਲਓ ਜੀ, ਫਲਾਣੀ ਜਗ੍ਹਾ ਤੋਂ ਇੰਨੀ ਚੀਜ਼ਾਂ ਗਾਗਰ ਨਿਕਲੀ ਰੁਪਈਆਂ ਦੀ ਜਾਂ ਚਾਂਦੀ ਦੀਆਂ ਦੀ, ਉਹ ਉਹੋ ਜਿਹੇ ਬੰਦਿਆਂ ਨੇ ਦੱਬੇ ਸੀ। ਜਦੋਂ ਬੁਲਾਵਾ ਆ ਗਿਆ, ਚਲੇ ਗਏ। ਦੋ ਚੀਜ਼ਾਂ ਦੇ ਵਿੱਚ ਬੰਦਾ ਜਿਹੜਾ ਏ ਉਹ ਜੀਂਦਾ, ਇੱਕ ਚਿੰਤਾ ਤੇ ਇੱਕ ਪਛਤਾਵਾ। ਚਿੰਤਾ ਇਸ ਚੀਜ਼ ਦੀ ਹੈ ਕਿ ਜਿਹੜਾ ਹੈਗਾ ਏ, ਇਹ ਨਾ ਚਲਾ ਜਾਵੇ। ਪਛਤਾਵਾ ਇਸ ਚੀਜ਼ ਦਾ ਏ ਕਿ ਜੇ ਮੈਂ ਆਹ ਕਰ ਲੈਂਦਾ ਤੇ ਮੇਰੇ ਕੋਲ ਆਹ ਹੋ ਜਾਣਾ ਸੀ, ਇਹ ਮੇਰੇ ਕੋਲ ਆ ਜਾਣਾ ਸੀ। ਇਸ ਤੋਂ ਅਗਲੇ ਸ਼ਲੋਕ ਦੇ ਵਿੱਚ ਬਾਬਾ ਕਬੀਰ ਜੀ ਫਿਰ ਕਹਿੰਦੇ, ਤੂੰ ਕਰ ਪਤਾ ਕੀ ਫਿਰ? ਕਹਿੰਦੇ, ਕਬੀਰ ਇਹ ਤਨ ਜਾਏਗਾ, ਕਵਣੇ ਮਾਰਗ ਲਾਏ, ਕਹਿ ਸੰਗਤ ਕਰ ਸਾਧ ਕੀ, ਕਹਿ ਹਰ ਕੇ ਗੁਣ ਗਾਏ। ਕਹਿੰਦੇ, ਸਰੀਰ ਨੇ ਤੇ ਓੜਕ ਨੂੰ ਨਾਸ਼ ਹੋਣਾ, ਇਹ ਤਨ ਜਾਏਗਾ, ਇਹਨੇ ਜਾਣਾ ਹੀ ਆ, ਇਹਨੇ ਆਖਰ ਨੂੰ ਨਾਸ਼ ਹੋਣਾ ਏ। ਇਸ ਤੋਂ ਪਹਿਲੋਂ ਵੀ ਕੰਨਾਂ ਨੂੰ ਸੁਣਨਾ ਬੰਦ ਹੋ ਜਾਵੇ, ਕੰਨਾਂ ਨੂੰ ਸੁਣੇ ਨਾ, ਕੰਨਾਂ ਨੂੰ ਸੁਣਨਾ ਬੰਦ ਹੋ ਜਾਵੇ, ਤੇ ਹੋ ਸਕਦਾ ਮੈਂ ਗੰਦ ਮੰਦ ਹੀ ਸੁਣਿਆ ਹੋਵੇ ਸਾਰੀ ਜ਼ਿੰਦਗੀ, ਮੈਂ ਕੋਈ ਚੰਗਾ ਸੁਣਿਆ ਹੀ ਨਾ ਹੋਵੇ, ਤੇ ਉਧਰੋਂ ਕੰਨਾਂ ਨੂੰ ਸੁਣਨਾ ਬੰਦ ਹੋ ਜਾਵੇ। ਬਾਬਾ ਕਬੀਰ ਜੀ ਵਾਰਨਿੰਗ ਦੇ ਰਹੇ ਆ ਕਿ ਪਹਿਲੋਂ ਪਹਿਲੋਂ ਚੰਗਾ ਸੁਣ ਲਾ, ਤਾਂ ਕਿ ਇਹ ਨਾ ਹੋਵੇ ਜਿਹੜਾ ਕਚਰਾ ਪਹਿਲੇ ਪਾਇਆ ਮੁੜ ਕੇ ਤੈਨੂੰ ਸੁਣੇ ਕੋਈ ਨਾ, ਤੇ ਤੇਰੇ ਅੰਦਰ ਉਹ ਕਚਰਾ ਜਿਹੜਾ ਉਹੀ ਉਬਲਦਾ ਰਵੇ, ਹੁਣ ਤੇ ਬਾਹਰੋਂ ਤੈਨੂੰ ਸੁਣਨਾ ਕੋਈ ਨਹੀਂ, ਕਿਉਂਕਿ ਸ਼ਕਤੀ ਬੰਦ ਹੋ ਗਈ ਹੈ। ਇਹਦੇ ਤੋਂ ਪਹਿਲੋਂ ਕਿ ਤੇਰਾ ਰੂਧਾ ਕੰਠ ਸ਼ਬਦ ਨਹੀਂ ਉਚਰੇ, ਅਬ ਕਿਆ ਕਰੇ ਪ੍ਰਾਣੀ, ਤੇਰੇ ਅੰਦਰੋਂ ਸ਼ਬਦ ਹੀ ਨਾ ਨਿਕਲਣ, ਤੇਰਾ ਗਲਾ ਥੱਕ ਜਾਵੇ, ਤੇਰਾ ਗਲਾ ਬਹਿ ਜਾਵੇ, ਬੋਲਿਆ ਨਾ ਜਾਵੇ, ਤੇ ਤੂੰ ਕਿਸੇ ਦੇ ਨਾਲ ਹੋ ਸਕਦਾ ਦੁਸ਼ਮਣੀ ਲੈ ਲਈ ਹੋਵੇ, ਮਤਲਬ ਆਪਣੀ ਗੱਲ ਆ ਵੀ ਹੋ ਸਕਦਾ ਅਸੀਂ ਕਿਸੇ ਨਾਲ ਦੁਸ਼ਮਣੀ ਲੈ ਲਈ ਹੋਵੇ, ਹੁਣ ਮਨ ਕਰਦਾ ਹੈ ਵੀ ਮੈਂ ਇਹਦੇ ਕੋਲੋਂ ਮਾਫੀ ਮੰਗ ਲਾਂ, ਪਰ ਕਰਾਂ ਕੀ, ਕਿਉਂਕਿ ਬੋਲਿਆ ਹੀ ਨਹੀਂ ਜਾਂਦਾ। ਰੂਧਾ ਕੰਠ ਸ਼ਬਦ ਨਹੀਂ ਉਚਰੇ, ਹੁਣ ਬੋਲਿਆ ਹੀ ਨਹੀਂ ਜਾਂਦਾ। ਬਾਬਾ ਕਬੀਰ ਜੀ ਕਹਿੰਦੇ, ਸੁਧਰ ਜਾ, ਇਸ ਤੋਂ ਪਹਿਲਾਂ ਵੀ ਤੇਰੀਆਂ ਜਿਹੜੀਆਂ ਅੱਖੀਆਂ ਨੇ, ਇਹਨਾਂ ਨੂੰ ਦਿਖਣਾ ਬੰਦ ਹੋ ਜਾਵੇ ਤੇ ਤੂੰ ਇਹਨਾਂ ਅੱਖਾਂ ਨਾਲ ਗੰਦ, ਤੂੰ ਇਹਨਾਂ ਅੱਖਾਂ ਨਾਲ ਕਾਮ ਹੀ ਤੱਕਿਆ ਹੋਵੇ, ਚੰਗਾ ਤੱਕ ਲਾ, ਦੇਖ ਲਾ। ਫਿਰ ਕਹਿੰਦੇ ਮੈਂ ਕਰਾਂ ਕੀ? ਕਹਿੰਦੇ ਫਿਰ ਕਰਨ ਦਾ ਵੀ ਤੇ ਬਾਬਾ ਜੀ ਕੋਈ ਤਰੀਕਾ ਦੱਸੋ ਨਾ। ਬਾਬਾ ਕਬੀਰ ਜੀ ਕਹਿੰਦੇ, ਕਹਿ ਸੰਗਤ ਕਰ ਸਾਧ ਕੀ, ਕਹਿ ਹਰ ਕੇ ਗੁਣ ਗਾਏ। ਕਹਿ ਦਾ ਮਤਲਬ ਇੱਥੇ ਇਹ ਨਹੀਂ ਹੈਗਾ ਵੀ ਜਾਂ ਸਾਧ ਦੀ ਸੰਗਤ ਕਰ ਲਾ, ਨਹੀਂ, ਇਹਦਾ ਮਤਲਬ ਆ ਸਾਧ ਸੰਗਤ ਦੇ ਵਿੱਚ ਬੈਠ ਜਾ ਕੇ, ਸਾਧ ਸੰਗਤ ਦੇ ਵਿੱਚ ਬੈਠ, ਵਿਚਾਰ ਕਰ ਤੇ ਉਹਨਾਂ ਵਿਚਾਰਾਂ ਨੂੰ, ਕਹਿ ਸੰਗਤ ਕਰ ਸਾਧ ਕੀ, ਕਹਿ ਹਰ ਕੇ ਗੁਣ ਗਾਏ, ਉਹਨਾਂ ਵਿਚਾਰਾਂ ਨੂੰ ਆਪਣੇ ਤੇ ਅਪਲਾਈ ਵੀ ਕਰ, ਉਹਨਾਂ ਦੇ ਅਨੁਸਾਰ ਜੀਣਾ ਸਿੱਖ। ਗਿਆਨ ਇੰਦਰੇ ਇਸ ਤਰ੍ਹਾਂ ਦੇ ਬਣਾ ਲਾ ਨੇ, ਦੀਨ ਦਿਆਲ ਭਰੋਸੇ ਤੇਰੇ, ਸਭ ਪਰਿਵਾਰ ਚੜ੍ਹਾਇਆ ਬੇੜੇ, ਉਸ ਬੇੜੇ ਤੇ ਚੜ੍ਹਾ ਦੇ ਤੇ ਤੈਨੂੰ ਪਛਤਾਉਣਾ ਨਾ ਪਵੇ।
ਉਹ ਉਸ ਬੇੜੇ ਤੇ ਚੜ੍ਹਾ ਦੇ ਵੀ ਤੈਨੂੰ ਪਛਤਾਵਾ ਨਾ ਲੱਗੇ। ਜਿਹੜੀ ਚਿੰਤਾ ਦੇ ਵਿੱਚ ਹੈਗਾ ਨਾ, ਵੀ ਚਿੰਤਾ ਹੈਗੀ ਆ, ਹਾਏ ਮੇਰਾ ਚਲਾ ਨਾ ਜਾਵੇ, ਪਛਤਾਵਾ, ਅਫਸੋਸ ਹੈ, ਹਾਏ, ਇਹ ਇਹਨਾਂ ਦੋ ਚੱਕੀ ਦੇ ਪੁੜਾਂ ਦੇ ਵਿੱਚ ਜਿਹੜਾ ਪਿਸਦੇ ਰਹਿੰਦੇ। ਫੇਰ ਜਿਹੜਾ ਆਹ ਵਾਲਾ ਸ਼ਲੋਕ ਇਹ ਤੀਜੇ ਨੰਬਰ ਤੇ ਫੇਰ ਆਉਂਦਾ ਹੈ, ਕਬੀਰ ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣੇ ਕੋਏ, ਐਸੀ ਮਰਨੇ ਜੋ ਮਰੇ ਬਹੁਰ ਨਾ ਮਰਨਾ। ਫੇਰ ਇਹ ਵਾਲਾ ਸ਼ਲੋਕ ਆਉਂਦਾ, ਕਹਿੰਦੇ ਮੌਤ ਜਿਹੜੀ ਇੱਥੇ ਸਰੀਰਕ ਮੌਤ ਦੀ ਗੱਲ ਨਹੀਂ ਹੈਗੀ, ਇੱਥੇ ਆਤਮਿਕ ਮੌਤ ਦੀ ਗੱਲ ਆ। ਅਸੀਂ ਡੇਲੀ, ਰੋਜ਼, ਪਲ ਪਲ ਚੱਕੀ ਦੇ ਦੋ ਪੁੜਾਂ ਦੇ ਵਿਚਕਾਰ ਪਿਸਦੇ ਹਾਂ, ਇੱਕ ਚਿੰਤਾ, ਇੱਕ ਪਛਤਾਵਾ। ਤੇ ਇਸ ਮੌਤ ਵੱਲ ਸਾਡਾ ਖਿਆਲ ਹੀ ਕੋਈ ਨਹੀਂ ਹੈਗਾ, ਜਿਹੜੀ ਮੌਤ ਵੱਲ ਅਸੀਂ ਰੋਜ਼ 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 ਪਿਸ ਰਹੇ ਹਾਂ, ਇਹਦੇ ਵੱਲ ਸਾਡਾ ਕੋਈ ਖਿਆਲ ਨਹੀਂ। ਮੰਗਦੇ ਹਾਂ, ਜੀਵਿਆ ਲੋੜੇ ਸਭ ਕੋਈ, ਹਰ ਬੰਦਾ ਜੀਵਨ ਹੀ ਮੰਗਦਾ। ਤੇ ਜੀਵਨ 'ਚ ਮੰਗਦੇ ਕੀ ਆ? ਭਾਰ ਮੰਗਦੇ ਆ, ਭਾਰ ਮੰਗੀ ਜਾਂਦੇ ਆ, ਮੈਨੂੰ ਆਹ ਮਿਲ ਜੇ, ਮੇਰਾ ਇਹਦੇ ਤੋਂ ਬਿਨਾਂ ਗੁਜ਼ਾਰਾ ਨਹੀਂ, ਮੈਨੂੰ ਆਹ ਵੀ ਮਿਲ ਜੇ। ਭਾਰ ਮੰਗੀ ਜਾਂਦੇ ਆ, ਭਾਰ ਮਿਲੀ ਜਾਂਦਾ। ਭਾਰ ਮੰਗਦੇ ਆ, ਭਾਰ ਮਿਲੀ ਜਾਂਦਾ, ਸੱਚੇ ਪਾਤਸ਼ਾਹ ਦੇਈ ਜਾਂਦਾ, ਕਿਉਂਕਿ ਜੈਸੀ ਮਨਸ਼ਾ ਤੈਸੀ ਦਸ਼ਾ, ਉਹ ਸਾਰਾ ਕੁਝ ਦੇਈ ਜਾਂਦਾ ਹੈ ਜੋ ਕੁਝ ਅਸੀਂ ਮੰਗਦੇ ਆ। ਪਰ ਆਤਮਿਕ ਮੌਤ ਦੇ ਸਹਿਮ ਹੇਠਾਂ ਰੋਜ਼ ਦੱਬੇ ਪਏ। ਬਾਬਾ ਕਬੀਰ ਜੀ ਕਹਿੰਦੇ ਨੇ, ਕਹਿੰਦੇ ਐਸੇ ਮਰਨ ਜੋ ਮਰੇ, ਉਹ ਜਿਹੜਾ ਇਸ ਮੌਤ ਤੋਂ ਡਰ ਜਾਂਦਾ ਹੈ, ਜਿਹੜਾ, ਸੌਰੀ, ਇਸ ਮੌਤ ਤੋਂ ਬਚ ਜਾਂਦਾ ਹੈ, ਐਸੇ ਮਰਨੇ। ਕਿਹੜੀ ਮੌਤ? ਜਿਵੇਂ ਉੱਪਰ ਬਾਬਾ ਕਬੀਰ ਜੀ ਸਮਝਾ ਕੇ ਗਏ ਨੇ ਵੀ ਸੁਧਰ ਜਾ। ਜਿਹੜਾ ਇਸ ਚੀਜ਼ ਨੂੰ ਸਮਝ ਜਾਂਦਾ ਹੈ, ਇਸ ਚੀਜ਼ ਨੂੰ ਸਮਝ ਕੇ ਜਿਹੜਾ ਬੰਦਾ ਇਹਦੇ ਤੋਂ ਬਚ ਜਾਂਦਾ ਹੈ, ਬਹੁਰ ਨਾ ਮਰਨਾ। ਫਿਰ ਉਹ ਬਹੁਰ ਨਾ ਮਰਨੇ ਦਾ ਮਤਲਬ ਉਹ ਫਿਰ ਰੋਜ਼ ਇਹਨਾਂ ਚੱਕੀ ਦੇ ਪੁੜਾਂ ਦੇ ਵਿਚਕਾਰ ਨਹੀਂ ਪਿਸਦਾ, ਵੀ ਜਿਹੜੀ ਚਿੰਤਾ ਦੀ ਤੇ ਪਛਤਾਵੇ ਦੀ ਚੱਕੀ ਆ, ਇਹਦੇ ਵਿਚਕਾਰ ਨਹੀਂ ਪਿਸਦਾ। ਫਿਰ ਇਹਦੇ ਤੋਂ ਉਹਦੀ ਰੋਕ ਲੱਗ ਜਾਂਦੀ, ਫਿਰ ਥੰਮਿਆ ਜਾਂਦਾ ਹੈ। ਉਹਨੂੰ ਕਹਿੰਦੇ ਨੇ ਸਹਿਲਾ ਮਰਨਾ। ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ, ਪਤਾ ਤਾਂ ਕਿਸੇ ਨੂੰ ਨਹੀਂ, ਸਰੀਰਕ ਮੌਤ ਸਭ ਦੀ ਹੋਣੀ ਹੈ, ਪਰ ਸਹਿਲਾ ਮਰਨਾ ਉਹ ਵਾ, ਗੁਰਪ੍ਰਸਾਦ ਜਿਵੇਂ ਵੀਰ ਜੀ ਸਮਝਾ ਕੇ ਗਏ ਨੇ, ਜਦੋਂ ਅਸੀਂ ਇਹਨਾਂ ਚੀਜ਼ਾਂ ਤੋਂ ਬਚ ਜਾਵਾਂਗੇ, ਇਸ ਚੀਜ਼ ਨੂੰ ਸਮਝ ਲਵਾਂਗੇ ਵੀ ਮੈਂ ਰੋਕ ਥੋੜ੍ਹੀ ਨਾ ਸਕਦਾ, ਸਰੀਰਕ ਮੌਤ ਨੂੰ ਨਹੀਂ ਮੈਂ ਰੋਕ ਸਕਦਾ, ਪਰ ਜਿਹੜੀ ਆਤਮਿਕ ਮੌਤ ਮੈਨੂੰ ਰੋਜ਼ ਹਰ ਪਲ ਆ ਰਹੀ ਆ, ਇਸ ਮੌਤ ਨੂੰ ਮੈਂ ਰੋਕ ਸਕਦਾ। ਰੋਕ ਕਿਵੇਂ ਸਕਦਾ ਹੈ? ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ ਗਾਏ। ਸੰਗਤ, ਸਾਧ ਸੰਗਤ ਕਰਕੇ ਉਸ ਸੰਗਤ ਦੇ ਵਿੱਚ ਜਿਹੜੇ ਗੁਣ ਪ੍ਰਾਪਤ ਕੀਤੇ ਨੇ, ਉਹਨਾਂ ਗੁਣਾਂ ਨੂੰ ਆਪਣੇ ਤੇ ਅਪਲਾਈ ਕਰਕੇ, ਤੇ ਜਿਹੜੇ ਚੱਕੀ ਦੇ ਦੋ ਪੁੜ ਨੇ, ਇਹਨਾਂ ਦੇ ਵਿਚਕਾਰ ਫਿਰ ਮੈਂ ਜਦੋਂ ਪਿਸਣਾ ਛੱਡ ਦੇਵਾਂਗਾ, ਫਿਰ ਮੈਂ ਆਤਮਿਕ ਮੌਤ ਦੇ ਵਿੱਚ ਨਹੀਂ ਮਰਾਂਗਾ। ਮੇਰਾ ਜਿਹੜਾ ਆਤਮਿਕ ਜੀਵਨ ਆ, ਉਹ ਸਦਾ ਹੀ, ਸਦਾ ਹੀ ਵਧੀਆ ਰਹੂਗਾ। ਇੱਥੇ ਮੈਨੂੰ ਬੜੀ ਗੱਲ ਯਾਦ ਆਉਂਦੀ ਹੈ। ਕਹਿੰਦੇ ਤਾਂ ਆਪਾਂ ਬਹੁਤ ਵਾਰੀ ਉਹ ਗੱਲ ਸਾਂਝੀ ਕੀਤੀ ਆ ਕਿ ਭਗਤ ਪੂਰਨ ਸਿੰਘ ਜੀ ਜਦੋਂ ਜਾਣ ਲੱਗੇ ਸੀ ਤੇ ਕਹਿੰਦੇ ਨਾ, ਉਹਨਾਂ ਆਖਿਆ, ਮੇਰੇ ਨਾਲ ਝਾੜੂ ਬੰਨ੍ਹ ਦਿਓ। ਕਹਿੰਦੇ ਬੀਬੀ ਇੰਦਰਜੀਤ ਕੌਰ ਜੀ, ਉਹਨਾਂ ਦੀ ਲਿਖੀ ਹੋਈ ਪੜ੍ਹੀ ਆ ਮੈਂ ਵੀ। ਉਹ ਕਹਿੰਦੇ ਵੀ ਝਾੜੂ ਕਿਉਂ ਬੰਨ੍ਹਣਾ? ਕਹਿੰਦੇ ਝਾੜੂ ਇਸ ਕਰਕੇ ਵੀ ਪਤਾ ਲੱਗੇ ਦੁਨੀਆ ਨੂੰ ਗੁਰੂ ਰਾਮਦਾਸ ਦੇ ਘਰ ਦਾ ਝਾੜੂ ਬਰਦਾਰ ਜਾ ਰਿਹਾ, ਮਤਲਬ ਇਹਦੇ ਨਾਲ ਸੇਵਾ ਜਾ ਰਹੀ। ਮੈਂ ਸਾਰੀ ਜ਼ਿੰਦਗੀ ਸੇਵਾ ਹੀ ਕਮਾਈ ਆ ਤੇ ਸੇਵਾ ਲੈ ਕੇ ਜਾਣੀ, ਹੋਰ ਕੁਛ ਨਾਲ ਨਹੀਂ ਜਾਣਾ। ਜੇ ਜਾਣੀ ਆ ਤਾਂ ਜਿਹੜੀ ਅਸੀਂ ਚੰਗੇ ਕਰਮ ਕੀਤੇ ਆ, ਸੇਵਾ ਕੀਤੀ ਆ, ਉਹ ਨਾਲ ਜਾਣੀ ਆ। ਇਹੋ ਜਿਹੇ ਬੰਦੇ ਹੁੰਦੇ ਨੇ ਜਿਨ੍ਹਾਂ ਨੂੰ ਸਹਿਲਾ ਮਰਨਾ, ਯਾਨੀ ਉਹਨਾਂ ਨੂੰ ਜੀਂਦੇ ਜੀ ਵੀ ਕੋਈ ਇਹੋ ਜਿਹਾ ਨਹੀਂ ਵੀ ਆਹ ਚਲਾ ਗਿਆ ਤਾਂ ਆਹ ਆ ਜਾਊਗਾ, ਇੰਝ ਹੋ ਜਾਊਗਾ ਤੇ ਇੰਝ, ਜੇ ਉਹ ਮਿਲ ਜਾਂਦਾ ਤੇ ਇੰਝ। ਸੋ ਇਹ ਸੰਗਤ ਜਿਹੜੀ ਅਸੀਂ ਕਰਦੇ ਹਾਂ, ਸੰਗਤ ਕਰਨ ਦਾ ਇਹੋ ਹੀ ਫਾਇਦਾ ਹੈ ਕਿ ਅਸੀਂ ਸਹਿਲੇ ਮਰਨੇ ਨੂੰ ਸਮਝ ਲਈਏ ਕਿ ਸਹਿਲਾ ਮਰਨਾ ਕੀ ਆ। ਵੀਰ ਜੀ ਨੇ ਬੜੀਆਂ ਉਦਾਹਰਨਾਂ ਦਿੱਤੀਆਂ ਨੇ, ਛੋਟੇ ਸਾਹਿਬਜ਼ਾਦਿਆਂ ਦੀ ਉਦਾਹਰਨ ਦਿੱਤੀ ਆ, ਭਾਈ ਮਨੀ ਸਿੰਘ ਜੀ ਦਿੱਤੀ, ਬੇਸ਼ੁਮਾਰ ਸਾਡਾ ਇਤਿਹਾਸ ਭਰਿਆ ਪਿਆ ਹੈ। ਇਤਿਹਾਸ ਦਾ ਕੋਈ ਪੰਨਾ ਖੋਲ੍ਹ ਕੇ ਦੇਖ ਲਈਏ, ਕੋਈ ਪੰਨਾ ਇਹੋ ਜਿਹਾ ਕੁਛ ਨਹੀਂ ਆ ਕਿ ਸਾਡੇ ਇਤਿਹਾਸ 'ਚ ਇਹ ਜਾਂ ਸਾਡੀ ਗੁਰਬਾਣੀ 'ਚ ਇਹ ਨਹੀਂ ਦੱਸਿਆ ਕਿ ਤੁਸੀਂ ਹੱਸਣਾ ਖੇਡਣਾ ਨਹੀਂ ਆ, ਤੁਸੀਂ ਕੋਈ ਇੰਜੋਇਮੈਂਟ ਨਹੀਂ ਕਰਨੀ, ਪਰ ਇੰਜੋਇਮੈਂਟ ਕਿਹੜੀ ਕਰਨੀ ਆ, ਇਹ ਵੀ ਨਾਲ ਦੱਸਿਆ ਵੀ ਜਿਹਦੇ ਵਿੱਚ ਵਿਸਰ ਨਾ ਜਾਈਏ, ਜਿਹਦੇ ਵਿੱਚ ਭੁੱਲ ਨਾ ਜਾਈਏ, ਇਸ ਤਰ੍ਹਾਂ ਦੀ ਚੀਜ਼ ਹੋਵੇ ਜਿਹਦੇ 'ਚ ਆਪਣਾ ਆਪਾ ਨਾ ਸਾਡਾ ਗਵਾਚ ਜਾਏ। ਆਪਣਾ ਆਪ ਗਵਾਉਣਾ ਜ਼ਰੂਰ ਆ, ਪਰ ਗਵਾਉਣਾ ਕਿੱਥੇ ਆ? ਉਹਦੇ ਚਰਨਾਂ ਦੇ ਵਿੱਚ, ਉਹਦੇ ਚੰਗੇ ਸ਼ੁਭ ਕਰਮਾਂ ਦੇ ਵਿੱਚ, ਜਿਹੜੇ ਚੰਗੇ ਭਾਵ ਦੇ ਵਿੱਚ ਇਹ ਸਾਰਾ ਕੁਛ ਬਿਤਾਉਣਾ ਹੈ। ਸੋ ਇਹਨਾਂ ਚੀਜ਼ਾਂ ਨੂੰ ਆਪਾਂ ਹਮੇਸ਼ਾ ਯਾਦ ਰੱਖੀਏ। ਵੀਰ ਜੀ, ਤੁਸੀਂ ਬਹੁਤ ਬਹੁਤ ਵਧੀਆ ਵਿਚਾਰ ਜਿਹੜੀ ਆ ਉਹ ਦੇ ਕੇ ਗਏ ਆ, ਸਹਿਲਾ ਮਰਨਾ ਸਮਝਾ ਕੇ ਗਏ ਆ। ਪਰਮਾਤਮਾ ਕਰੇ, ਅਸੀਂ ਅਰਦਾਸ ਕਰੀਏ ਕਿ ਸਾਨੂੰ ਸਾਰਿਆਂ ਨੂੰ ਸਹਿਲੇ ਮਰਨੇ ਦੀ ਸਮਝ ਆ ਜਾਵੇ। ਅਸੀਂ ਆਤਮਿਕ ਚੱਕੀ ਦੇ ਵਿੱਚ ਜਿਹੜੇ ਪੀਸੇ, ਆਤਮਿਕ ਮੌਤ ਦੀ ਚੱਕੀ 'ਚ ਪੀਸੇ ਜਾ ਰਹੇ ਹਾਂ, ਇਹਦੇ ਤੋਂ ਸਾਡਾ ਬਚਾਅ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।